ਜੈ ਮਾਤਾ ਦੀ ਦੋਸਤੋ, ਹਰਜਿੰਦਰ ਸਿੰਘ ਵੀਰ ਜੀ ਪਿੰਡ ਛਪਾਰ ਔਰ ਇਹਨਾਂ ਦਾ ਬੇਟਾ ਗੁਰਵਿੰਦਰ ਸਿੰਘ ਫੋਨ ਇੱਕ ਲੈਣ ਆਏ ਸੀ ਮੇਰੇ ਕੋਲੋਂ, ਸੋਲਾਂ ਪ੍ਰੋ, ਸੋਲਾਂ ਪ੍ਰੋ ਲੈਣ ਆਏ ਸੀ ਦੋ ਸੌ ਛਪੰਜਾ ਜੀਬੀ ਦਾ। ਇੱਥੇ ਇਹਨਾਂ ਨੂੰ ਇੰਨੀ ਵਧੀਆ ਲੱਗਿਆ, ਇੰਨਾ ਵਧੀਆ এনवायरमेंਟ ਲੱਗਿਆ, ਇੱਕ ਤਾਂ ਲੈ ਹੀ ਲਿਆ ਇਹਨਾਂ ਨੇ, ਨੋ ਡਾਊਟ, ਨਾਲ ਦੂਸਰਾ ਫੋਨ ਵੀ ਲੈ ਲਿਆ V thirty E। ਬਹੁਤ ਵਧੀਆ ਲੱਗਦਾ ਕਸਟਮਰ। ਅਦਰਵਾਈਜ਼ ਅਗਰ ਆਪਾਂ ਰੀਲਾਂ ਦਾ ਜ਼ਰੂਰ ਦੇਖਦੇ ਹਾਂ, ਹੈ ਨਾ, ਸਟੋਰੀਆਂ ਦੇਖਦੇ ਹਾਂ, ਆਪਾਂ ਦੇਖ ਕੇ ਸਟੋਰੀ ਅਗਲੇ ਦੀ ਦੁਕਾਨ ਤੇ ਜਾਂਦੇ ਹਾਂ। ਕਈ ਵਾਰ ਆਪਾਂ ਨੂੰ এনवायरमेंਟ ਵਧੀਆ ਨਹੀਂ ਲੱਗਦਾ, ਉੱਥੇ ਗੱਲਬਾਤ ਵਧੀਆ ਨਹੀਂ ਲੱਗਦੀ, ਆਪਾਂ ਉਹਨਾਂ ਨਾਲ ਹੈਂਡਸ਼ੇਕ ਕਰਦੇ ਹਾਂ, ਹੈਲੋ ਹਾਈ ਕਰਦੇ ਹਾਂ, ਬਾਹਰ ਆ ਜਾਂਦੇ ਹਾਂ ਦੁਕਾਨ ਤੇ। ਪਰ ਉਹ ਵੀ ਦੁਕਾਨਦਾਰੀ ਹੈ, ਇੱਕ ਸਾਡੀ ਦੁਕਾਨਦਾਰੀ ਹੈ। ਅਗਲਾ ਇੱਕ ਚੀਜ਼ ਲੈਣ ਆਉਂਦਾ, ਦੋ ਦੋ ਤਿੰਨ ਤਿੰਨ ਚੀਜ਼ਾਂ ਲੈ ਜਾਂਦਾ। ਬਾਕੀ ਹਰਜਿੰਦਰ ਵੀਰ ਜੀ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ।
ਬਾਈ ਬਹੁਤ ਵਧੀਆ ਲੱਗਿਆ ਜੀ ਉਰੇ ਆ ਕੇ।
ਹਾਂਜੀ ਹਾਂਜੀ, ਬਹੁਤ Thank you ਭਾਈ, thank you.
ਹਾਂਜੀ, ਤੁਹਾਡਾ ਸੁਭਾਅ ਬਹੁਤ ਵਧੀਆ ਲੱਗਿਆ।
ਹਾਂਜੀ, ਫਾਇਦਾ ਹੋਇਆ ਕੁਝ ਕਿ ਨਹੀਂ?
ਬਹੁਤ ਜ਼ਿਆਦਾ ਹੋਇਆ ਜੀ।
ਮਤਲਬ ਫਾਇਦਾ ਹੋਇਆ?
ਹਾਂਜੀ ਹਾਂਜੀ ਹੋਇਆ ਜੀ।
ਚਲੋ ਬਹੁਤ ਕੀ ਬਾਤ ਹੈ, ਕੀ ਬਾਤ ਹੈ।
ਅੱਠ ਦਸ ਹਜ਼ਾਰ ਦਾ ਫਾਇਦਾ ਹੋਇਆ ਜੀ।
Thank you so much, thank you, thank you, thank you. ਹਾਂ ਵੀ ਗੁਰਵਿੰਦਰ।
ਹਾਂਜੀ ਹਾਂਜੀ, ਬਹੁਤ ਵਧੀਆ ਡੀਲ ਕੀਤਾ ਜੀ, ਸਰ ਦਾ ਨੇਚਰ ਵੀ ਬਹੁਤ ਵਧੀਆ ਜੀ।
ਤੁਸੀਂ ਤਾਂ ਕਹਿੰਦੇ ਮੈਂ ਬੋਲਣਾ ਨਹੀਂ ਕੁਝ।
ਨਹੀਂ, ਬਾਕੀ ਨੇਚਰ ਬਹੁਤ ਵਧੀਆ ਜੀ, ਵਧੀਆ ਡੀਲ ਕਰਦੇ ਨੇਗੇ ਜੀ। ਉਰੇ ਆਓ, ਤੁਸੀਂ ਕਹਿੰਦੇ ਹੋ ਉਰੇ ਆ ਕੇ ਫੋਨ ਲਓ, ਵੱਧ ਤੋਂ ਵੱਧ ਇਹੀ ਕਹਿੰਦੇ ਆ ਜੀ, ਦੀਪਕ ਟੈਲੀਕਾਮ ਤੇ ਆਓ ਜੀ।
ਕੀ ਬਾਤ ਹੈ, ਕੀ ਬਾਤ ਹੈ। ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ।